ਸਾਡੇ ਸਾਥੀ ਵਿਧਾਇਕ ਦੇਵਮਾਨ ਜੀ ਦੇ ਪਿਤਾ ਜੀ ਬਾਬੂ ਲਾਲ ਸਿੰਘ ਜੀ ਦੀ ਵਰਤੀ ਤੇ ਪਹੁੰਚੇ ਆ ਸੋ ਗੁਰੂ ਸਾਹਿਬ ਸਾਨੂੰ ਉਪਰੋਕਤ ਕੀਤਾ ਵੀ ਆਪਣੇ ਪੁਰਖਿਆਂ ਦੀਆਂ ਕਹਾਣੀਆਂ ਕਰਨੀਆਂ ਚਾਹੀਦੀਆਂ ਸੋ ਜਿਹਨੇ ਆਪਣੇ ਬੱਚੇ ਨੂੰ ਵਧੀਆ ਸਿੱਖਿਆ ਦੇ ਕੇ ਲੋਕ ਸੇਵਾ 'ਚ ਪਾਇਆ ਔਰ ਜਿਹੜਾ ਬੱਚਾ ਐਮਐਲਏ ਬਣਿਆ ਉਹ ਭਾਗਾਂ ਲਈ ਦਸੀਗੇ ਪਹਿਲਾਂ ਹੁੰਦਾ ਸੀ ਸੁਣਦੇ ਹੁੰਦੇ ਸੀ ਛੋਟੇ ਹੁੰਦੇ ਸੀ ਵੀ ਜਦੋਂ ਬਰਸਾਤ ਪੈਂਦੀ ਸੀ ਤਾਂ ਡੱਡੂ ਨਿਕਲ ਆਉਂਦੇ ਸੀ ਜਦੋਂ ਇਲੈਕਸ਼ਨ ਨੇ ਨੇੜੇ ਆਂਦੀ ਆ ਪਹਿਲਾਂ ਵੀ ਇਦਾਂ ਹੋਇਆ ਸੀਗਾ ਲੋਕਾਂ ਨੇ ਫਿਰ ਵੀ ਉਹਦੇ ਤੇ ਟਰਸਟ ਕਰ ਲਿਆ ਜੀ ਪਹਿਲਾਂ ਤਾਂ ਬਾਜਬਾ ਸਾਹਿਬ ਸੀਗੇ ਪ੍ਰਧਾਨ ਉਹਨਾਂ ਨੂੰ ਕਹਿੰਦਾ ਸੀ ਹੱਤਵਾਦੀਆਂ ਨਾਲ ਸੰਬੰਧ ਹੈ ਜੀ ਜਦੋਂ ਇਹਨਾਂ ਨੇ ਕਿਹਾ ਵੀ ਮੈਂ ਸਰਕਾਰ ਬਣਾ ਲਵਾਂਗਾ ਕਾਂਗਰਸ ਨੂੰ ਲੱਗਿਆ ਵੀ ਸਰਕਾਰ ਬਣਾ ਲੇਗਾ ਉਹਨਾਂ ਨੇ ਫਿਰ ਲਾ ਕੇ ਲੱਖਾਂ ਕਰੋੜ ਕਰੋੜਾ ਰੁਪਏ ਖਰਚ ਕਰਕੇ ਇੱਕ ਸਟ੍ਰੈਟਜਿਸਟ ਲਿਆ ਕੇ ਤੇ ਉਹਨੂੰ ਪ੍ਰਮੋਟ ਕਰਕੇ ਔਰ ਲੋਕਾਂ ਦੇ ਲੋਕਾਂ ਦੇ ਇੱਛਾ ਤੇ ਚਾਹੇ ਚ ਆ ਵੀ ਗਏ ਬਹੁਤ ਲੰਬੀ ਅੱਛੀ ਉਮਰ ਉਹ ਕੇ ਗਏ ਸੀਗੇ 90 ਪਲੱਸ ਅੱਜ ਗਿਆਨ ਬੇਸ਼ੱਕ ਸਾਲ ਹੋ ਗਿਆ ਪਰ ਲੱਗਦਾ ਨਹੀਂ ਕਿ ਉਹਨਾਂ ਨੂੰ ਗਿਆਨ ਨੂੰ ਸਾਲ ਹੋ ਗਿਆ ਤੇ ਉਹਨਾਂ ਦਾ ਜਿਹੜਾ ਸੁਭਾਅ ਸੀਗਾ ਜੋ ਉਹਨਾਂ ਦਾ ਕਰਦਾਰ ਸੀ ਜੋ ਕੀਰਤਨਾ ਸਾਨੂੰ ਜੋੜ ਕੇ ਰੱਖਿਆ ਬੇਸ਼ੱਕ ਉਹ ਸਾਈਕਲਾਂ ਦੀ ਰਿਪੇਅਰ ਦੀ ਦੁਕਾਨ ਲੰਮਾ ਸਮਾਂ ਕੀਤੀ ਉਹਨਾਂ ਨੇ ਪਰ ਸਾਨੂੰ ਪੜਾਇਆ ਪਹਿਲਾਂ ਕਹਿੰਦਾ ਸੀ ਵੱਡੇ ਆ ਤੇ ਐਕਸ਼ਨ ਨਹੀਂ ਹੁੰਦਾ ਹੁਣ ਜਦੋਂ ਹੁੰਦਾ ਤਾਂ ਫਿਰ ਚਿੱਕਾ ਮਾਰ ਦਿਆ ਜੀ ਇਹ ਫਲਾਣਾ ਹੋ ਗਿਆ ਜੀ ਹੋ ਗਿਆ ਉਹ ਹੋ ਗਿਆ ਤਨ ਖੜਾ ਹੋ ਗਿਆ ਹੁਣ ਐਕਸ਼ਨ ਹੋ ਰਿਹਾ ਹੈਗਾ ਵੱਡੇ ਵੱਡੇ ਅਫਸਰਾਂ ਦੇ ਵੀ ਬਿਲਕੁਲ ਅਸੀਂ ਜਿਹੜਾ ਹੈਗਾ ਸਾਡੀ ਕਮਿਟਮੈਂਟ ਹੈ ਜੀ ਨਾਬਾਦੀ ਸੰਗਤ ਨੇ ਇਹ ਸੇਵਾ ਬਖਸ਼ੀ ਐਮਐਲਏ ਦੀ ਕਿ ਕਿਸੇ ਦੇ ਗਰੀਬ ਬੱਚੇ ਨੂੰ ਮਦਦ ਕੀਤੀ ਜਾਵੇ ਕੋਈ ਮਰੀਜ਼ ਆਉਂਦਾ ਕਿਸੇ ਨੂੰ ਕੋਈ ਕੈਂਸਰ ਹੈ ਜਾਂ ਕੋਈ ਹੋਰ ਬਿਮਾਰੀ ਆ ਉਹਦੀ ਮਦਦ ਕੀਤੀ ਜਾਵੇ ਬਹੁਤ ਸਾਰੇ ਗਰੀਬ ਪਰਿਵਾਰ ਆਉਂਦੇ ਆ ਜਿਨ੍ਹਾਂ ਨੂੰ ਲੋੜ ਹੈ ਵਿਆਹ ਦੇ ਵਿੱਚ ਕਿਸੇ ਰਾਸ਼ਨ ਦੀ ਜਾਂ ਕੋ ਮੇਰੇ ਕੋਲ ਆਉਂਦੇ ਆ ਸਭ ਦੀ ਮਦਦ ਸੇ ਕਰਦੇ ਆ ਪਾਣੀਆਂ ਕਹਾਣੀਆਂ ਪੁੱਤ ਪੁੱਤ ਕਰੇ ਸੋ ਅੱਜ ਸਾਡੇ ਸਾਥੀ ਵਿਧਾਇਕ ਦੇਵਮਾਨ ਜੀ ਦੇ ਪਿਤਾ ਜੀ ਬਕੂ ਲਾਲ ਸਿੰਘ ਜਰਾਂ ਦੀ ਮਰਤੀ ਤੇ ਪਹੁੰਚੇ ਆ ਸੋ ਗੁਰੂ ਸਾਹਿਬ ਸਾਨੂੰ ਬੋਲ ਤੋਂ ਕੀਤਾ ਵੀ ਆਪਣੇ ਪੁਰਖਿਆਂ ਦੀਆਂ ਕਹਾਣੀਆਂ ਕਰਨੀਆਂ ਚਾਹੀਦੀਆਂ ਸੋ ਜਿਹਨੇ ਆਪਣੇ ਬੱਚੇ ਨੂੰ ਵਧੀਆ ਸਿੱਖਿਆ ਦੇ ਕੇ ਲੋਕ ਸੇਵਾ 'ਚ ਪਾਇਆ ਔਰ ਜਿਹੜਾ ਬੱਚਾ ਐਮਐਲਏ ਬਣਿਆ ਉਹ ਭਾਗਾਂ ਵਾਲੇ ਰਹੇ ਸੀਗੇ ਪੁਲਿਸ ਨੂੰ ਅੱਜ ਇਨਪੁੱਟ ਸੀ ਕਿ ਜੀ ਪੰਜਾਬ 'ਚ ਕੋਈ ਹਮਲਾ ਹੋਣ ਦੀ ਖਬਰ ਸੀਗੀ ਇਸ ਤਰ੍ਹਾਂ ਤੁਸੀਂ ਵਾਚ ਕਰਦੇ ਹੋ ਚੀਜ਼ ਨੂੰ ਅਖਬਾਰਾਂ ਦੀਆਂ ਗੱਡੀਆਂ ਅਰਲੀ ਮਾਰਨਿੰਗ ਚੈੱਕ ਕਰਦੇ ਮੇਰੇ ਅਰਲੀ ਮਾਰਨਿੰਗ ਸਾਰੇ ਪੰਜਾਬ ਚ ਚੈੱਕ ਕੀਤੀਆਂ ਗਈਆਂ ਨੇ ਮੈਂ ਪਤਾ ਕਰਾ ਲੂਗਾ ਮੈਂ ਪੁੱਛ ਲੂਗਾ ਮੇਰੇ ਧਿਆਨ ਚ ਨਹੀਂ ਮਾਸਟਰ ਜੀ ਕਿਸ ਤਰ੍ਹਾਂ ਦੇਖਦੇ ਹੋ ਸੰਤ ਬਾਜੀ ਕੇਂਦਰ ਦਾ ਕਿਸਨੇ ਕਿਤੇ ਡਾਕਾ ਲੱਗ ਰਿਹਾ ਦੇਖੋ ਮੈਨੂੰ ਇਹ ਲੱਗਦਾ ਵੀ ਇਹ ਪੰਜਾਬ ਦੀ ਨਾ ਸਿਧਾਂਤਕ ਬੰਦੀ ਦੀ ਗੱਲ ਹੈ ਇਹ ਰਾਜਨੀਤਿਕ ਰਾਜਨੀਤਿਕ ਸਾਜ਼ਿਸ਼ ਹੈ ਜੀ ਪੰਜਾਬ ਨੂੰ ਸਾਡੇ ਵਿਰਸੇ ਨਾਲੋਂ ਤੋੜਨ ਦੀ ਗੱਲ ਹੈ ਪੰਜਾਬ ਯੂਨੀਵਰਸਿਟੀ ਸਾਡਾ ਵਿਰਸਾ ਹੈ ਸਾਡੀ ਜਿਹੜੀ ਬૌਧਿਕ ਤਾਕਤ ਦਾ ਪ੍ਰਤੀਕ ਹੈ ਔਰ ਇਹ ਇੱਕ ਗੈਰਕਾਨੂੰਨੀ ਤਰੀਕੇ ਦੇ ਨਾਲ ਇਹ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਜਿਹੜਾ ਹੋ ਹੀ ਨਹੀਂ ਸਕਦਾ ਜਿਹਦੀ ਤਾਕਤ ਸਿਰਫ ਸਿਰਫ ਪੰਜਾਬ ਵਿਧਾਨ ਸਭਾ ਕੋਲ ਹੈ ਜਾਂ ਤੁਹਾਡੇ ਪਾਰਲੀਮੈਂਟ ਆਫ ਇੰਡੀਆ ਕੋਲ ਹੈ ਇਹ ਨੋਟੀਫਿਕੇਸ਼ਨ ਨਾਲ ਹੀ ਨਹੀਂ ਹੋ ਸਕਦਾ ਸੋ ਇਹ ਨਾਲੇ ਮੇਰਾ خیال ਕਾਲੀ ਕੀ ਧੱਕਾ ਕਰ ਬੈਠੇ ਆ ਤੇ ਧੱਕਾ ਤਾਂ ਅਸੀਂ ਸੋਚ ਸਮਝ ਕੇ ਜਿਹੜਾ ਸਾਡੇ ਨਾਲ ਕੀਤਾ ਉਹ ਅਸੀਂ ਉਹ ਨਹੀਂ ਜਰਦੇ ਇਹਦਾ ਕਾਲੀ ਜੀ ਕੀਤਾ ਢਾ ਲਾਂਗੇ ਅਗਲਾ ਅਗਲਾ ਸਟੈਪ ਅਗਲਾ ਸਟੈਪ ਕੀ ਹੋਗਾ ਉਹਨੇ ਇਸ ਨੂੰ ਲੈ ਕੇ ਜ਼ਿੰਮੇਵਾਰ ਇਹਦੇ ਬਾਰੇ ਮੇਰੇ ਖਿਆਲ ਪੰਜਾਬ ਸਰਕਾਰ ਵੀ ਲੱਗੀ ਹੋਈ ਔਰ ਸਾਰੇ ਲੋਕ ਲੱਗੇ ਆਪਣੇ ਰਾਜਨੀਤਿਕ ਬਖਰੀਵੇਂ ਭਲਾ ਕੇ ਵੀ ਲੱਗੇ ਹੋਏ ਆ ਤੇ ਮੇਰੇ ਲੱਗਦਾ ਕੋਈ ਨਾ ਕੋਈ ਕੰਕਰੀਟ ਪਰਸਾ ਘਟਾਗੇ ਸੈਸ਼ਨ ਬੁਲਾਇਆ ਜਾ ਸਕਦਾ ਹੈ ਇਹਦੇ ਬਾਰੇ ਸਰਕਾਰ ਨੇ ਫੈਸਲਾ ਲੈਣਾ ਹੁੰਦਾ ਹੈ ਕੈਪਟਨ ਮਰਿੰਦਰ ਸਿੰਘ ਮੁਰ ਸਰ ਗਰਮ ਹੋਏ ਨੇ ਸਿਆਸਤ 'ਚ ਕਿਸ ਤਰ੍ਹਾਂ ਤੁਸੀਂ ਦੇਖੋ ਜਾਂ ਇਸ ਤਰ੍ਹਾਂ ਦੇ ਬਹੁਤ ਬੋਲ ਰਹੇ ਨੇ ਜੀ ਕਿ ਮੇਰੇ ਹੁੰਦੇ ਬਹੁਤ ਮੈਂ ਕੁਝ ਕਿਹਾ ਦੇਖੋ ਜੀ ਸਪੀਕਰ ਨੇ ਐਕਚੁਅਲੀ ਕੋਈ ਰਾਜਨੀਤਿਕ ਇੰਟਰਵੈਂਸ਼ਨ ਕਰਨੀ ਨਹੀਂ ਹੁੰਦੀ ਤੇ ਜੇ ਉਹ ਕਾਮਯਾਬ ਹੋਏ ਹੁੰਦੇ ਤੇ ਫਿਰ ਦੁਬਾਰਾ ਆ ਜਾਂਦੇ ਕਹਦੇ ਨੇ ਕਿ ਭਾਜਪਾ ਹੀ ਤੋੜ ਪੰਜਾਬ ਨੂੰ ਬਾਜਵਾ ਦਾ ਅਸਤੀਫਾ ਮਨਜ਼ੂਰ ਹੋ ਗਿਆ ਤਾਂ ਪੰਜਾਬ ਨੂੰ ਤੋੜਨ ਵਾਸਤੇ ਭਾਜਪਾ ਪੰਜਾਬ ਟੁੱਟਦਾ ਨਹੀਂ ਪਰ ਬਾਪੂ ਜੀ ਇੱਕ ਬੜਾ ਸਾਦਾ ਜੀਵਨ ਜੀ ਔਰ ਉਹਨਾਂ ਨੇ ਆਪਣੇ ਸਾਰੇ ਬੱਚੇ ਪੜ੍ਹਾਏ ਔਰ ਜਿਸ ਤਰ੍ਹਾਂ ਦੇ ਮਾਂ ਜੀ ਖੁਦ ਵੀ ਦੱਸਦੇ ਆ ਕਿ ਸਾਈਕਲਾਂ ਨੂੰ ਪੈਂਚਰ ਲਾਣ ਦਾ ਦਸਾਂ ਨੌ ਦੀ ਕਿਰਤ ਕਰਕੇ ਬਹੁਤ ਹੀ ਸਾਦਾ ਜੀਵਨ ਔਰ ਉਹਦੇ ਵਿੱਚ ਸਮਝ ਸੋਚ ਬੂਝ ਕੇ ਆਪਣੇ ਬੱਚਿਆਂ ਨੂੰ ਜਿਹੜੀ ਹੈਗੀ ਆ ਵਿੱਦਿਆ ਸਭ ਤੋਂ ਵੱਡਾ ਜਿਹੜਾ ਹੈਗਾ ਤੁਸੀਂ ਬੱਚਿਆਂ ਨੂੰ ਜੇ ਕੋਈ ਦੇ ਸਕਦੇ ਹੋ ਦੁਨੀਆ ਦੇ ਵਿੱਚ ਜਿਵੇਂ ਇਹ ਅੱਜ ਕੱਲ ਦੇ ਜਿਹੜੇ ਚਾਹੇ ਕੋਈ ਅਫਸਰ ਹੋਣ ਜੀ ਜਿਹਨਾਂ ਦੀਆਂ ਤੁਸੀਂ ਰੋਜ਼ ਸਟੋਰੀਆਂ ਚਲਾਉਂਦੇ ਹੋ ਔਰ ਚਾਹੇ ਕੋਈ ਪੋਲੀਟੀਸ਼ੀਅਨ ਹੋਵੇ ਜਿਹੜੀ ਮਾਇਆ ਦੀ ਕਮੋਚ ਲੱਗੇ ਹੋਏ ਨਾ ਵੀ ਕਮਾਂਡ ਲੱਗੇ ਹੋਏ ਆ ਵੀ ਜਿਹੜੀ ਦਸਾਂ ਨੌਂ ਦੀ ਕਿਰਤ ਆ ਉਹਦੇ ਵਿੱਚ ਜਿਹੜੀ ਬਰਕਤ ਆ ਉਹ ਹੋਰ ਦੂਜੇ ਕੰਮਾਂ ਦੇ ਵਿੱਚ ਨਹੀਂ ਆ ਸੋ ਇੱਕ ਮੈਨੂੰ ਲੱਗਦਾ ਇੱਕ ਜਿਹੜਾ ਹੈਗਾ ਬਾਪੂ ਜੀ ਤੋਂ ਕਾਫੀ ਕੁਝ ਸਿੱਖਣ ਵਾਲਾ ਮੈਂ ਆਪਣੇ ਸ਼ਰਧਾ ਦੇ ਫੁੱਲ ਪੇਟ ਕਰਦਾ ਔਰ ਬਾਗੁਰੂ ਦੇ ਚਰਨਾ ਚਰਦਾਸ ਕਰਦਾ ਕਿ ਉਹਨਾਂ ਨੂੰ ਆਪਣੇ ਚਰਨਾ ਚਨ ਵਾਸਤੇ ਲੈਣ ਔਰ ਉਹਨਾਂ ਦੇ ਪਰਿਵਾਰ ਨੂੰ ਉਸ ਰਸਤੇ ਤੇ ਚੱਲਣ ਦਾ ਇਨਫੈਕਟ ਸਾਰਿਆਂ ਨੂੰ ਜਿਹੜੇ ਆਪਾਂ ਜੋ ਸਾਨੂੰ ਗੁਰੂਆਂ ਨੇ ਕਿਹਾ ਸੀ ਦਸਾਂ ਨਾਮ ਦੀ ਕੀਰਤ ਕਰੋ ਤੇ ਵੱਡ ਕੇ ਛਕੋ ਨਾਮ ਜਿਪੋ ਉਹਦੇ ਨਾਲ ਜੋੜਨ ਦੀ ਲੋੜ ਐ ਇਸ ਲਈ ਸਭ ਦੇ ਸਟੈਂਡਰਡ ਪੰਗਰ ਨੂੰ ਕਿਸ ਤਰ੍ਹਾਂ ਦੇਖਦੇ ਹੋ ਦੇਖੋ ਜਿਹੜਾ ਕੇਂਦਰੀ ਸਰਕਾਰ ਹੈ ਇਹ ਇੱਕ ਜਿਹੜੀ ਤੁਸੀਂ ਕਹ ਲਓ ਵੀ ਆਪਣੀ ਸ਼ਕਤੀ ਦਾ ਦੁਰਉਪਯੋਗ ਬਰੂਟਲ ਪਾਵਰ ਜਿਹਨੂੰ ਆਪਾਂ ਕਹਿ ਸਕਦੇ ਆਂ ਬੀ ਐਬਸੋਲਿਊਟ ਪਾਵਰ ਨਾ ਤਾਂ ਉਹਨਾਂ ਦੇ ਅਧਿਕਾਰ ਖੇਤਰ ਚ ਆਂਦਾ ਜੀ ਇਹ ਪੰਜਾਬ ਐਸੈਂਬਲੀ ਦੇ ਨਾਲ ਬਣਿਆ ਹੋਇਆ ਪੰਜਾਬ ਦੇ ਨਾਲ ਜੁੜੀ ਹੋਈ ਆ ਯੂਨੀਵਰਸਿਟੀ ਇਹਦੇ ਨਾਲ ਸਾਡੇ ਪੰਜਾਬੀਆਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਇਹ ਲਾਹੌਰ ਤੋਂ ਹੁੰਦਾ ਸੀ ਲਾਹੌਰ ਤੋਂ ਸ਼ਿਫਟ ਹੋ ਕੇ ਇੱਧਰ ਆਈ ਫਿਰ ਉਹ ਚਾਰ ਪਰਚੂ ਵੀ ਰਹੀ ਇੱਕ ਜਗ੍ਹਾ ਤੇ ਹੈੱਡਕੁਆਰਟਰ ਆ ਅਲਟੀਮੇਟਲੀ ਚੰਡੀਗੜ੍ਹ ਚ ਆਈ ਇਹਨਾਂ ਨੇ ਸਾਡੀ ਰਾਜਸਤਾਨੀ ਵੀ ਨਹੀਂ ਸਾਨੂੰ ਦੇ ਰਹੇ ਪੰਜਾਬੀ ਸਪੀਕਿੰਗ ਏਰੀਆ ਨਹੀਂ ਦੇ ਰਹੇ ਤੇ ਉੱਪਰੋਂ ਜੇ ਕੋਈ ਕਸਰ ਰਹਿੰਦੀ ਸੀ ਤਾਂ ਇਹ ਪਹਿਲਾਂ ਭਾਖੜਾ ਡੈਮ ਦਾ ਕੀਤਾ ਹੁਣ ਇਹਨਾਂ ਨੇ ਇਹ ਕੀਤਾ ਮਤਲਬ ਇਹ ਪੰਜਾਬੀਆਂ ਨੂੰ ਦੇ ਆਰ ਪੁਸ਼ਿੰਗ them ਅਗੇਂਸਟ ਦਾ ਵਾਲ ਤੇ ਇਹ ਫਿਰ ਇਹਦੇ ਨਤੀਜੇ ਚੰਗੇ ਨਹੀਂ ਨਿਕਲਣਗੇ ਇਹ ਬਹੁਤ ਮਾੜੀ ਗੱਲ ਕੀਤੀ ਹੈ ਇਹਨਾਂ ਨੇ ਮੈਂ ਇਹਨਾਂ ਨੂੰ ਅਪੀਲ ਕਰਦਾ ਕਿ ਤੁਸੀਂ ਆਪਣਾ ਇਹ ਫੈਸਲਾ ਤੁਰੰਤ ਵਾਪਸ ਲਓ ਤੇ ਅਦਰਵਾਈਜ਼ ਜਿਹੜਾ ਹੈਗਾ ਇਹ ਸਾਰਾ ਜਿਹੜਾ ਪੰਜਾਬ ਮਿਲ ਕੇ ਅਸੀਂ ਸਾਡੇ ਮੁੱਖ ਮੰਤਰੀ ਸਾਹਿਬ ਅਸੀਂ ਸਾਰ ਵਿਚਾਰ ਪਟੰਦਰਾ ਕਰਕੇ ਕਿਉਂਕਿ ਇਹ ਇੰਨਾ ਤੱਕਾ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ ਜਿਹੇ ਤੱਕਾ ਕਰ ਰਿਹਾ ਹੈ ਸਾਡੇ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੇ ਗੁਰਪ੍ਰੋ ਮਨਾਉਣ ਦੀ ਵੀ ਆਗਿਆ ਦਿੱਤੀ ਉਹ ਫਿਰ ਇਸ ਨੂੰ ਇਹ ਇਹ ਨਾ ਜੀ ਮੈਂ ਉਹੀ ਕਰ ਰਿਹਾ ਵੀ ਇਹ ਪੰਜਾਬੀਆਂ ਨੂੰ ਨਾ ਜੀ ਮਤਲਬ ਇੱਕ ਲਿਮਟ ਤੋਂ ਵਜੋਂ ਪੁਸ਼ ਕਰ ਰਿਹਾ ਹੈ ਇਹ ਔਰ ਆਪਣਾ ਜਿਹੜਾ ਏਜੰਡਾ ਹੈਗਾ ਆਪਣੇ ਧਰਮ ਦਾ ਏਜੰਡਾ ਹੈਗਾ ਉਹਦੇ ਚ ਤਾਂ ਇਹਨਾਂ ਨੇ ਜਿਹੜੇ ਸਰਕਾਰੀ ਕਰਮਚਾਰੀ ਉਹਨਾਂ ਨੂੰ ਕਿਹਾ ਵੀ ਆਰਐਸਐਸਟੀ ਸ਼ਾਖਾ ਕਰ ਡਿਊਟੀ ਤੇ ਜਾ ਕੇ ਅਟੈਂਡ ਕਰ ਸਕਦੇ ਆ ਪਹਿਲਾਂ ਪੰਜਾਬ ਯੂਨੀਵਰਸਿਟੀ ਨੇ ਵੀ ਪਰਮਿਸ਼ਨ ਡਰਾਈ ਕੀਤੀ ਹੈ ਜੀ ਔਰ ਮੈਂ ਵੀ ਜਿਹੜਾ ਹੈਗਾ ਇੱਕ ਗ੍ਰੈਜੂਏਟ ਕੌਨਸਟਿਚੂਐਂਸੀ ਕਿਉਂਕਿ ਜਦੋਂ ਮੈਂ ਪੜ੍ਹਦਾ ਸੀ ਉਦੋਂ ਜਿਹੜੀ ਯੂਨੀਵਰਸਿਟੀ ਸੀ ਉਹ ਪੰਜਾਬ ਯੂਨੀਵਰਸਿਟੀ ਸੀ ਪਾਬਾ ਫਰੀਦ ਯੂਨੀਵਰਸਿਟੀ ਆਫ ਮੈਡੀਕਲ ਸਾਇੰਸਸ ਬਾਅਦ ਵਿੱਚ ਬਣੀ ਆ ਇਹ ਮਤਲਬ ਸਾਨੂੰ ਇਹਨਾਂ ਨੇ ਜਿਹੜੇ ਮਤਲਬ ਇਹ ਡੈਮੋਕ੍ਰੇਸੀ ਦੇ ਲੋਕਰਾਜ ਦੇ ਦੁਸ਼ਮਣ ਹੈ ਇਹ ਬਾਕੀ ਸਾਰੇ ਸੱਭਿਆਚਾਰਾਂ ਨੂੰ ਖਤਮ ਕਰਕੇ ਤੇ ਸਿਰਫ ਤੇ ਸਿਰਫ ਇੱਕ ਸਿੰਗਲ ਸੱਭਿਆਚਾਰ ਨੂੰ ਪ੍ਰਮੋਟ ਕਰਨਾ ਚਾਹੁੰਦੇ ਆ ਇਹ ਪੰਜਾਬ ਦੇ ਲੋਕ برداشت ਨਹੀਂ ਕਰਦੇ ਕੈਪਟਨ ਮਨਿੰਦਰ ਸਿੰਘ ਮੋੜ ਸਰਗਰਮ ਵਿਖਾਈ ਦਿੱਤੇ ਕਿ ਇਸ ਤਰ੍ਹਾਂ ਯਾਰ ਮੇਰੀ ਗੱਲ ਸੁਣੋ ਜਦੋਂ ਪਹਿਲਾਂ ਹੁੰਦਾ ਸੀ ਸੁਣਦੇ ਹੁੰਦੇ ਛੋਟੇ ਹੁੰਦੇ ਸੀ ਵੀ ਜਦੋਂ ਬਰਸਾਤ ਪੈਂਦੀ ਸੀ ਤਾਂ ਡੱਡੂ ਨਿਕਲ ਆਉਂਦੇ ਸੀ ਜਦੋਂ ਇਲੈਕਸ਼ਨ ਨੇੜੇ ਆਉਂਦੀ ਆ ਪਹਿਲਾਂ ਵੀ ਇਦਾਂ ਹੋਇਆ ਸੀਗਾ ਲੋਕਾਂ ਨੇ ਫਿਰ ਵੀ ਉਹਦੇ ਤੇ ਟਰਸਟ ਕਰ ਲਿਆ ਜੀ ਪਹਿਲਾਂ ਤਾਂ ਬਾਜਬਾ ਸਾਹਿਬ ਸੀਗੇ ਪ੍ਰਧਾਨ ਉਹਨਾਂ ਨੂੰ ਕਹਿੰਦਾ ਸੀ ਹੱਤਵਾਦੀਆਂ ਨਾਲ ਸੰਬੰਧ ਹੈ ਜੀ ਜਦੋਂ ਇਹਨਾਂ ਨੇ ਕਿਹਾ ਵੀ ਮੈਂ ਸਰਕਾਰ ਬਣਾ ਲਊਗਾ ਕਰੋੜਾ ਰੁਪਏ ਖਰਚ ਕਰਕੇ ਇੱਕ ਸਟ੍ਰੈਟਜਿਸਟ ਲਿਆ ਕੇ ਤੇ ਉਹਨੂੰ ਪ੍ਰਮੋਟ ਕਰਕੇ ਔਰ ਲੋਕਾਂ ਦੇ ਲੋਕਾਂ ਦੇ ਚਾਹੇ ਚ ਆ ਵੀ ਗਏ ਇਹ ਇਹ ਜਿਹੜੀ ਕਾਰਦੀ ਹਾਂਡੀ ਹੁੰਦੀ ਹੈ ਬਾਰ ਬਾਰ ਨਹੀਂ ਛੱਡਦੀ ਉਹਨਾਂ ਨੇ ਆਪਣਾ ਉਹਨਾਂ ਨੂੰ ਲੋਕਾਂ ਨੇ ਜਦੋਂ ਮੁੱਖ ਮੰਤਰੀ ਬਣ ਜਾਂਦੇ ਆ ਤਾਂ ਵੀ ਕੈਪ ਹੋ ਜਾਂਦੇ ਆ ਜੀ ਤੇ ਜਦੋਂ ਇਲੈਕਸ਼ਨ ਹਾਰ ਜਾਂਦੇ ਆ ਤਾਂ ਵੀ ਗਾਇਬ ਹੋ ਜਾਂਦੇ ਆ ਜਦੋਂ ਇਲੈਕਸ਼ਨ ਆਉਂਦੀ ਆ ਤਾਂ ਨਿਕਲ ਆਉਂਦੇ ਆ ਹੁਣ ਬਹੁਤ ਹੋ ਗਿਆ ਬੜੀ ਬਾਰੀ ਹੋ ਗਿਆ ਹੁਣ ਨਹੀਂ ਲੋਕ ਉਹਨਾਂ ਨੇ ਕਾਨਫਰੰਸ ਵੀ ਜ਼ਿਕਰ ਕੀਤਾ ਕਿ ਭਾਜਪਾ ਹੀ ਪੰਜਾਬ ਦਾ ਅਸਲ ਕਰ ਸਕਦੀ ਹੈ ਉਹ ਪਹਿਲਾਂ ਕਹਿੰਦੇ ਸੀ ਅੰਗਰੇਜ਼ ਕਰ ਸਕਦੇ ਆ ਜੀ ਪਹਿਲਾਂ ਕਹਿੰਦੇ ਸੀ ਮੁਗਲ ਕਰ ਸਕਦੇ ਆ ਫਿਰ ਕਹਿੰਦੇ ਸੀ ਅੰਗਰੇਜ਼ ਕਰ ਸਕਦੇ ਆ ਜਿਹੜੀ ਕੇਂਦਰ ਸਰਕਾਰ ਹੁੰਦੀ ਆ ਤਾਂ ਉਹਦੇ ਤੋਤੇ ਹੁੰਦੇ ਆ ਇਹਦਾ ਕੇਂਦਰ ਦੀ ਸਰਕਾਰ ਦੇ ਤੋਤੇ ਆ ਜੋ ਕਹਿੰਦੇ ਉਹ ਹੀ ਕਰਦੇ ਆ ਜੰਨੀ ਸਾਹਿਬ ਜਾਨੀ ਕਿ ਲਾਡ ਆਰਡਰ ਤੇ ਕਰਦੇ ਨਹੀਂ ਜੀ ਕਿਸ ਤਰ੍ਹਾਂ ਬੇਕਦਰੀ ਹੁੰਦੀ ਆ ਦੇਖੋ ਚੰਨੀ ਸਾਹਿਬ ਦੀ ਤਾਂ ਜਿਹੜੀ ਲੈਂਡ ਆਰਡਰ ਦੀ ਤਰੀਫ਼ ਤਾਂ ਪ੍ਰਧਾਨ ਮੰਤਰੀ ਵੀ ਕਰੀ ਜਾ ਰਿਹਾ ਚੰਨੀ ਸਾਹਿਬ ਦੀ ਜਦੋਂ ਆਪਣੀ ਸਰਕਾਰ ਸੀਗੀ ਉਹਦੇ ਨਾਲੋਂ ਬਿਹਤਰ ਹੈ ਮੈਂ ਨਹੀਂ ਕਹਿੰਦਾ ਵੀ ਆਪਾਂ ਨੂੰ ਜਿਹੜਾ ਹੈਗਾ ਬਿਲਕੁਲ ਨਹੀਂ ਹੋਣਾ ਚਾਹੀਦਾ ਔਰ ਸਾਡੀ ਸਰਕਾਰ ਜਿਹੜੀ ਕਮਿਟਡ ਹੈ ਚਾਹੇ ਕ腐ਪਸ਼ਨ ਹੈ ਚਾਹੇ ਲਾਲ ਡਾਡਰ ਹੈ ਇਹ ਪਹਿਲੀ ਵਾਰੀ ਆ ਕੇ ਜਿਹੜੇ ਵੱਡੇ ਵੱਡੇ ਬੰਦੇ ਆ ਰਹੇ ਜੀ ਉਹ ਜ਼ਿਲ੍ਹਿਆਂ ਦੇ ਵਿੱਚ ਜਾ ਰਹੇ ਉਹਨਾਂ ਤੇ ਐਕਸ਼ਨ ਹੋ ਰਿਹਾ ਪਹਿਲਾਂ ਕਹਿੰਦੇ ਸੀ ਵੱਡਿਆਂ ਤੇ ਐਕਸ਼ਨ ਨਹੀਂ ਹੁੰਦਾ ਹੁਣ ਜਦੋਂ ਹੁੰਦਾ ਤਾਂ ਫਿਰ ਚੀਕਾ ਮਾਰਦੇ ਜੀ ਇਹ ਫਲਾਣਾ ਹੋ ਗਿਆ ਜੀ ਹੋ ਗਿਆ ਉਹ ਹੋ ਗਿਆ ਤਮਕੜਾ ਹੋ ਗਿਆ ਹੁਣ ਐਕਸ਼ਨ ਹੋ ਰਿਹਾ ਹੈਗਾ ਵੱਡੇ ਵੱਡੇ ਅਫਸਰਾਂ ਤੇ ਵੀ ਬਿਲਕੁਲ ਅਸੀਂ ਜਿਹੜਾ ਹੈਗਾ ਸਾਡੀ ਕਮਿਟਮੈਂਟ ਹੈ ਜੀ ਗਵਰਨਮੈਂਟ ਦੀ ਜ਼ਿੰਮ ਤਾਂ ਦੇ ਇਹਨਾਂ ਆਪਣੇ ਜਿਹੜੇ ਰੰਜਿਮਨੀ ਚੋਂ ਹੁੰਦਾ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਉੱਥੇ ਦੇਖੋ ਪੰਜਾਬ ਦੇ ਲੋਕਾਂ ਨੂੰ ਪਹਿਲੀ ਵਾਰੀ ਸ਼ਹਿਰ ਸੁਆਵਾ ਮਿਲਿਆ ਲੋਕ ਕਿਸਾਨਾਂ ਨੂੰ ਖੇਤਾਂ ਤੱਕ ਪਾਣੀ ਪਹੁੰਚਿਆ ਉਹਨਾਂ ਨੂੰ ਜਿੰਨੀਆਂ ਸਰਵਿਸਿਜ਼ ਆ ਗਈਆਂ ਹੋਮ ਡਿਲੀਵਰੀ ਆਫ ਸਰਵਿਸਿਜ਼ ਹੋਈ ਹੈ ਤਾਂ ਪੰਜਾਬ ਉਹਨਾਂ ਨੇ ਇੱਕ ਮਤਲਬ ਦੇਖ ਲਿਆ ਕਿ ਬੱਚਿਆਂ ਨੂੰ ਸਿੱਖਿਆ ਮਿਲ ਲਈ ਹੈ ਦਵਾਈ ਮਿਲ ਲਈ ਹੈ ਪਾਣੀ ਮਿਲ ਰਿਹਾ ਖੇਤਾਂ ਦੇ ਵਿੱਚ ਬਿਜਲੀ ਘਰਾਂ ਚ ਪਹਿਲਾਂ ਆਂਦੀ ਨਹੀਂ ਹੁੰਦੀ ਸੀ ਕੱਟ ਲੱਗਦੇ ਸੀ ਤੇ ਦੇਖੋ ਪੰਜਾਬ ਚ ਕਿੰਨੇ ਇਨਵਰਟਰ ਹੁੰਦੇ ਸੀ ਜਨਰੇਟਰ ਸੈੱਟ ਹੁੰਦੇ ਸੀ ਉਹ ਕਿੱਥੇ ਗਏ ਹੁਣ ਸਾਰੇ ਲੋੜ ਹੀ ਨਹੀਂ ਆਉਦੀ ਜਮਾਲੋ ਤੇ ਇਹ ਸਾਰਾ ਕੁਝ ਦੇਖ ਕੇ ਸਾਨੂੰ ਪੂਰੀ ਸਾਨੂੰ ਆਪਣੇ ਪੂਰਾ ਯਕੀਨ ਆ ਜੀ ਸਾਡੀ ਜਿਹੜੀ ਗਵਰਨਮੈਂਟ ਆ ਉਹ ਨੂੰ ਉਹਦੇ ਤੇ ਲੋਕ ਮੋਹਰ ਲਾਣਗੇ ਲੋਕਾਂ ਨੂੰ ਕੰਮ ਪਿਆਰਾ ਹੁੰਦਾ ਜੀ ਲੋਕਾਂ ਨੂੰ ਇਹਨਾਂ ਦੀਆਂ ਗੱਲਾਂ ਤੇ ਕਿੜਮ ਬਾਜ਼ੀ ਆ ਤੋਂ ਲੋਕ ਬਹੁਤ ਤੱਕੇ ਹੋ ਜਾਂਦੇ ਅੱਜ ਮੇਰੇ ਪਿਤਾ ਜੀ ਬਾਪੂ ਲਾਲ ਸਿੰਘ ਜੀ ਗਿਆਨ ਉਹ ਲਗਭਗ ਪਿਛਲੇ ਸਾਲ 28 ਨਵੰਬਰ 2024 ਨੂੰ ਗਏ ਸੀਗੇ ਅੱਜ ਉਹਨਾਂ ਦੀ ਨਿੱਗੀ ਯਾਦ ਨੂੰ ਤਾਜ਼ਾ ਕਰਦੇ ਆਂ ਪਹਿਲੀ ਵਰਸੀ ਗੁਰਦੁਆਰਾ ਕੋੜਿਆਂਵਾਲਾ ਸਾਹਿਬ ਨਾਭਾ ਵਿਖੇ ਮਨਾਈ ਗਈ ਹੈ ਜ ਜਿਹਦੇ ਵਿੱਚ ਸਮੂਹ ਸੰਗਤ ਨੇ ਵੱਡੀ ਗਿਣਤੀ ਵਿੱਚ ਸ਼ਿਰਕਤ ਕਰਕੇ ਪਰਿਵਾਰ ਦੇ ਨਾਲ ਇਸ ਨਿੱਗੀ ਯਾਦ ਨੂੰ ਜਿਹੜਾ ਅਸੀਂ ਸਭ ਚ ਸ਼ਾਮਲ ਹੋ ਕੇ ਉਹਨਾਂ ਨੂੰ ਯਾਦ ਕੀਤਾ ਬਾਪੂ ਲਾਲ ਸਿੰਘ ਜੀ ਨੂੰ ਔਰ ਇਸ ਵਰਸੀ ਦੇ ਵਿੱਚ ਵਿਸ਼ੇਸ਼ ਤੌਰ ਤੇ ਸਰਦਾਰ ਕੁਲਤਾਰ ਸਿੰਘ ਸੰਧਰਮਾ ਸਪੀਕਰ ਪੰਜਾਬ ਵਿਧਾਨ ਸਭਾ ਪਹੁੰਚੇ ਹੈ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਡਾਕਟਰ ਬਲਬੀਰ ਸਿੰਘ ਜੀ ਸਿਹਤ ਮੰਤਰੀ ਪੰਜਾਬ ਉਵਰਗੇਸ਼ ਸਾਹਿਬ ਤੇ ਹਾਜ਼ਰੀ ਉਹਨਾਂ ਨੇ ਲਾਈ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਮੁੱਖ ਮੰਤਰੀ ਪੰਜਾਬ ਸਰਦਾਰ ਭਗੰਤ ਸਿੰਘ ਜੀ ਦੇ ਮੀਡੀਆ ਸਲਾਹਕਾਰ ਬਲਤੇਜ ਪੰਨੂ ਸਾਹਿਬ ਸਾਡੇ ਭਰਾ ਉਹ ਵੀ ਹਾਜ਼ਰੀ ਲਾ ਕੇ ਗਏ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਇਸ ਤੋਂ ਇਲਾਵਾ ਹਰ ਇੱਕ ਪਾਰਟੀ ਚ ਆਕਾਲੀ ਦਲ ਹੈ ਕਾਂਗਰਸ ਆ ਬੀਜੇਪੀ ਸਾਰੀਆਂ ਪਾਰਟੀਆਂ ਦੇ ਇੱਥੇ ਜਿਹੜੇ ਉਦੇਦਾਰ ਸਭਾ ਨਮਾਉਂਦੇ ਪੰਚੇ ਮੈਨੂੰ ਤਾਂ ਬਹੁਤ-ਬਹੁਤ ਧੰਨਵਾਦ ਕਰਦਾ ਔਰ ਸ਼ੁਕਰ ਮਹਾਰਾਜ ਜੀ ਦਾ ਕਿ ਸੱਚੇ ਪਾਸ਼ਾ ਬਹੁਤ ਅੱਛੀ ਉਮਰ ਪੂਰ ਕੇ ਗਏ ਸੀਗੇ 90 ਪਲੱਸ ਅੱਜ ਗਿਆਨੂ ਬੇਸ਼ੱਕ ਸਾਲ ਹੋ ਗਿਆ ਪਰ ਲੱਗਦਾ ਨਹੀਂ ਕਿ ਉਹਨਾਂ ਨੂੰ ਗਿਆਨੂ ਸਾਲ ਹੋ ਗਿਆ ਤੇ ਉਹਨਾਂ ਦਾ ਜਿਹੜਾ ਸੁਭਾਅ ਸੀਗਾ ਜੋ ਉਹਨਾਂ ਦਾ ਕਰਦਾਰ ਸੀ ਜੋ ਕਿਰਤ ਨਾਲ ਸਾਨੂੰ ਜੋੜ ਕੇ ਰੱਖਿਆ ਬੇਸ਼ੱਕ ਉਹ ਸਾਈਕਲਾਂ ਦੀ ਰਿਪੇਅਰ ਦੀ ਦੁਕਾਨ ਲੰਮਾ ਸਮਾਂ ਕੀਤੀ ਉਹਨਾਂ ਨੇ ਪਰ ਸਾਨੂੰ ਪੜਾਇਆ ਅਸੀਂ ਵੀ ਉਹੀ ਕੋਸ਼ਿਸ਼ ਕਰ ਰਹੇ ਹਾਂ ਕਿ ਸੱਚੇ ਪਾਤਸ਼ਾਹ ਜੀ ਨਾਭਾ ਦੀ ਸੰਗਤ ਨੇ ਇਹ ਸੇਵਾ ਬਖਸ਼ੀ ਐਮਐਲਏ ਦੀ ਕਿ ਕਿਸੇ ਦੇ ਗਰੀਬ ਬੱਚੇ ਨੂੰ ਮਦਦ ਕੀਤੀ ਜਾਵੇ ਕੋਈ ਮਰੀਜ਼ ਆਉਂਦਾ ਕਿਸੇ ਨੂੰ ਕੋਈ ਕੈਂਸਰ ਹੈ ਜਾਂ ਕੋਈ ਹੋਰ ਬਿਮਾਰੀ ਹੈ ਉਹਦੀ ਮਦਦ ਕੀਤੀ ਜਾਵੇ ਬਹੁਤ ਸਾਰੇ ਗਰੀਬ ਪਰਿਵਾਰ ਆਉਂਦੇ ਆ ਜਿਨ੍ਹਾਂ ਨੂੰ ਲੋੜ ਹੈ ਵਿਆਹ ਦੇ ਵਿੱਚ ਕਿ ਸਾਰੇ ਰਾਸ਼ਨ ਦੀ ਜਾਂ ਕੋ ਮੇਰੇ ਕੋਲ ਆਉਂਦੇ ਆ ਸਭ ਦੀ ਮਦਦ ਅਸੀਂ ਕਰਦੇ ਹਾਂ ਤੇ ਇਹ ਫਾਊਂਡੇਸ਼ਨ ਜਿਹੜੀ ਬਣਾਈ ਹੈ ਦੇ ਤਹਿਤ ਅਸੀਂ ਸਾਈਕਲ ਟ੍ਰਾਈਸਾਈਕਲ ਤੇ ਬੈਟਰੀ ਵਾਲ ਸਾਈਕਲ ਬਹੁਤ ਜਲਦੀ ਨਾ ਬਹਲਕੇ ਦੇ ਵਿੱਚ ਦੇਣੀ ਸ਼ੁਰੂ ਕਰਾਂਗੇ ਜਿਹੜੇ ਵੀ ਲੋੜਵੰਦ ਕੋਈ ਬੱਚੇ ਬੱਚੀਆਂ ਹੈਗੇ ਨੇ ਕੋਈ ਜਾਤ ਨਹੀਂ ਕੋਈ ਬਾਤ ਨਹੀਂ ਕੋਈ ਧਰਮ ਨਹੀਂ ਜੋ ਵੀ ਲੋੜਵੰਦ ਜੋ ਵੀ ਸਿੱਖਿਆ ਲੈਣੀ ਚਾਹੁੰਦੇ ਔਰ ਸਕੂਲ ਜਾਣਾ ਚਾਹੁੰਦੇ ਆ ਉਹਨਾਂ ਨੂੰ ਮੈਂ ਇਹ ਸਾਡੇ ਬਾਪੂ ਜੀ ਦੇ ਨਾਂ ਤੇ ਬਣੀ ਫਾਊਂਡੇਸ਼ਨ ਦੇ ਵਿੱਚੋਂ ਉਹਨਾਂ ਨੂੰ ਸਾਈਕਲ ਟਰਾਈਸਾਈਕਲ ਤੇ ਬੈਟਰੀ ਵਾਲਾ ਟਰਾਈਸਾਈਕਲ ਜਿਹੜਾ ਦਵਾਂਗੇ ਸੋ ਇੱਕ ਵਾਰ ਫਿਰ ਮੈਂ ਦੋਨੇ ਹੱਥ ਜੋੜ ਕੇ ਸਿਰ ਝੁਕਾ ਕੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜਿਹੜੀਆਂ ਰਾਜਨੀਤਿਕ ਸਖਸ਼ੀਤਾਂ ਅਧਿਆਤਮਿਕ ਅਦਾਰੇ ਤੋਂ ਬਹੁਤ ਸਾਰੇ ਸਤਕਾਰਯੋਗ ਇੱਥੇ ਆਏ ਨੇ ਉਸ ਤੋਂ ਇਲਾਵਾ ਸਾਡੇ ਪਾਰਟੀ ਦੇ ਬਹੁਤ ਸਾਰੇ ਨਮਾਇंदे ਇੱਥੇ ਜਿਹੜੇ ਪਹੁੰਚੇ ਆ ਪੱਤਰਕਾਰ ਭਰਾ ਪਹੁੰਚੇ ਆ ਪ੍ਰਸ਼ਾਸਨ ਹਰ ਇੱਕ ਡਿਪਾਰਟਮੈਂਟ ਤੋਂ ਪਹੁੰਚਿਆ ਸਭ ਦਾ ਬਹੁਤ ਬਹੁਤ ਧੰਨਵਾਦ ਹੈ